ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ। Rajvir Jawanda ਦਾ 2 ਦਿਨ ਪਹਿਲੇ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਹਰ ਇੱਕ ਵਿਅਕਤੀ ਜੋ ਕਿ ਦੁਆਵਾਂ ਰਾਜਵੀਰ ਦੇ ਲਈ ਕਰ ਰਿਹਾ ਸੀ, ਕਿਸੇ ਦੀ ਵੀ ਦੁਆ ਜੋ ਕਿ ਕੰਮ ਨਹੀਂ ਆਈ, ਜੋ ਰੱਬ ਨੂੰ ਪਿਆਰੇ ਹੋ ਗਏ Rajvir Jawanda। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਬੀਤੇ ਦਿਨ ਉਹਨਾਂ ਦਾ ਜਗਰਾਉਂ ਦੇ ਪਿੰਡ ਪੋਨਾ ਦੇ ਵਿਖੇ ਅੰਤਿਮ ਸੰਸਕਾਰ ਹੋਇਆ ਤੇ ਅੱਜ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਦੇ ਫੁੱਲ ਚੁਗੇ ਜਾ ਰਹੇ ਨੇ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਬਹੁਤ ਹੀ ਭਾਵੁਕ ਪਲ ਹੈ ਜਦੋਂ ਆਪਣੇ ਯਾਰ ਦੇ ਫੁੱਲ ਚੁੱਕੇ ਜਾ ਰਹੇ ਹੈ। ਮੌਕੇ ਦੇ ਉੱਪਰ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਵੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਯਾਰ Rajvir Jawanda ਦੇ ਫੁੱਲ ਚੁੱਕੇ ਜਾ ਰਹੇ ਨੇ ਤੇ ਨਮ ਅੱਖਾਂ ਦੇ ਨਾਲ ਹਰ ਇੱਕ ਵਿਅਕਤੀ ਨੇ ਰਾਜਵੀਰ ਨੂੰ ਵਿਦਾਈ ਦਿੱਤੀ। ਰਾਜਵੀਰ ਦੀ ਜੋ ਕਮੀ ਹੈ, ਹਰ ਕਿਸੇ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਪੂਰੀ ਨਹੀਂ ਹੋਵੇਗੀ। ਰਾਜਵੀਰ ਦੇ ਜੋ ਬੋਲ ਹੈ, ਉਹ ਹਮੇਸ਼ਾ ਉਸ ਨੂੰ ਜਿੰਦਾ ਰੱਖਣਗੇ। Rajvir Jawanda ਦਾ ਐਕਸੀਡੈਂਟ ਹੋ ਗਿਆ ਸੀਗਾ ਜਦੋਂ ਉਹ ਬੱਦੀ ਤੋਂ ਵਾਪਸ ਪੰਜਾਬ ਮੁੜ ਰਹੇ ਸਨ। ਬਾਈਕ ਦੇ ਉੱਪਰ ਸਵਾਰ ਸਨ। ਬਾਈਕ ਰਾਈਡਿੰਗ ਜੋ ਕਿ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਉਹਨਾਂ ਨੂੰ ਸ਼ੌਕ ਸੀਗਾ ਤੇ ਰਸਤੇ ਦੇ ਵਿੱਚ ਦੋ ਸਾਨ੍ਹ ਹੈ ਉਹ ਭਿੜਦੇ ਹੋਏ ਨਜ਼ਰ ਆਉਂਦੇ ਹੈ ਤੇ ਉਸ ਸਮੇਂ ਹੀ Rajvir Jawanda ਦੇ ਨਾਲ ਟਕਰਾ ਜਾਂਦੇ ਹੈ ਤੇ ਉਹਨਾਂ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਰਾਜਵੀਰ ਨੂੰ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਉਹ ਜੇਰੇ ਇਲਾਜ ਰਹਿੰਦੇ ਨੇ। 10 ਤੋਂ 12 ਦਿਨ ਹਸਪਤਾਲ ਦੇ ਵਿੱਚ ਭਰਤੀ ਸਨ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ ਤੇ ਹਰ ਇੱਕ ਪੰਜਾਬੀ ਦੇ ਵੱਲੋਂ ਉਹਨਾਂ ਦੇ ਠੀਕ ਹੋਣ ਦੀ ਅਰਦਾਸ ਕੀਤੀ ਜਾ ਰਹੀ ਸੀਗੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। Rajvir Jawanda ਦਾ ਦੇਹਾਂਤ ਬੀਤੇ 2 ਦਿਨ ਪਹਿਲੇ ਹੋ ਗਿਆ, ਜਿਸ ਤੋਂ ਬਾਅਦ ਪੂਰੇ ਪੰਜਾਬ ਜਗਤ ਦੇ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਹਰ ਇੱਕ ਵਿਅਕਤੀ ਜੋ ਕਿ ਨਮ ਅੱਖਾਂ ਦੇ ਨਾਲ ਰਾਜਵੀਰ ਨੂੰ ਵਿਦਾਈ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅੱਜ ਅੰਤਿਮ ਸੰਸਕਾਰ ਤੋਂ ਬਾਅਦ ਉਹਨਾਂ ਦੇ ਫੁੱਲ ਚੁੱਕੇ ਜਾ ਰਹੇ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਭਾਵੁਕ ਹੋ ਕੇ ਉਹਨਾਂ ਦੇ ਫੁੱਲ ਚੁੱਕੇ ਜਾ ਰਹੇ ਨੇ। ਮਾਤਾ ਵੀ ਮੌਕੇ ਦੇ ਉੱਪਰ ਮੌਜੂਦ ਹੋਈ ਹੈ। ਹਰ ਕਿਸੇ ਦਾ ਜੋ ਹੌਸਲਾ ਹੈ, ਇਸ ਸਮੇਂ ਟੁੱਟ ਚੁੱਕਿਆ ਹੈ। ਪਰਿਵਾਰਕ ਮੈਂਬਰ ਜੋ ਕਿ ਕਾਫੀ ਜ਼ਿਆਦਾ ਦੁੱਖ ਦੀ ਘੜੀ ਦਾ ਸਾਹਮਣਾ ਕਰ ਰਹੇ ਨੇ ਤੇ ਹੁਣ ਕਿਸੇ ਦੇ ਕੋਲ ਵੀ ਕੋਈ ਅਲਫਾਜ਼ ਨਹੀਂ ਹੈ ਕਿ Rajvir Jawanda ਦੀ ਕਮੀ ਹੁਣ ਕਿਸ ਤਰੀਕੇ ਦੇ ਨਾਲ ਪੂਰੀ ਹੋਵੇਗੀ। ਤੇ ਅੱਜ Rajvir Jawanda ਦੇ ਫੁੱਲ ਚੁੱਕੇ ਜਾ ਰਹੇ ਨੇ ਤੇ ਇਸ ਤੋਂ ਬਾਅਦ ਉਹਨਾਂ ਦੀ ਅੰਤਿਮ ਅਰਦਾਸ ਕੁਝ ਦਿਨਾਂ ਦੇ ਬਾਅਦ ਹੋਵੇਗੀ ਤੇ Rajvir Jawanda ਦੀ ਕਮੀ ਕੋਈ ਵੀ ਪੂਰੀ ਨਹੀਂ ਕਰ ਸਕਦਾ। ਦੁਬਾਰਾ ਤੋਂ ਦੱਸ ਦਈਏ ਕਿ Rajvir Jawanda ਦਾ ਐਕਸੀਡੈਂਟ ਹੋ ਗਿਆ ਸੀਗਾ, ਜੇਰੇ ਇਲਾਜ ਸਨ, ਕਾਫੀ ਜੋ ਕਿ ਡੂੰਘੀਆਂ ਸੱਟਾਂ ਲੱਗੀਆਂ ਸਨ। ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਦੇ ਉੱਪਰ 10 ਤੋਂ 12 ਦਿਨ Rajvir Jawanda ਰਹੇ। ਉਸ ਤੋਂ ਬਾਅਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਰ ਗਏ।